So hey guys, welcome back to channel Aman Cheema vlogs ਤੇ ਤੁਹਾਡਾ ਸਵਾਗਤ ਹੈ। ਤੁਹਾਡੀ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਆ। ਦੋਸਤੋ, ਆ ਦੇਖੋ ਇੱਧਰ ਗੁਰੀ ਭਾ ਆਇਆ ਸਾਡਾ ਤੇ ਇੱਥੇ ਗਾਇਸ ਚੈਲੰਜ ਹੋ ਰਿਹਾ।
ਇੱਧਰ ਇੱਧਰ ਗੁਰੀ
ਗੁਰੀ ਉੱਧਰ
ਉਹ ਪਾਪਾ ਬੁਲਾਉਂਦੇ, ਪਾਪਾ ਪਾਪਾ।
ਗੁਰੀ ਬਕਵਾਸ ਨਹੀਂ ਕਰਨੀ ਮੇਰੇ ਨਾਲ, ਮੇਰੇ ਨਾਲ ਬਕਵਾਸ ਨਹੀਂ ਕਰਨੀ।
ਤੂੰ ਵੀ ਕਰਦੇ, ਉਂਗਲ ਕਰਦੇ,
ਚੁੱਪ।
ਡਿਸ਼ ਕਰਦੇ
ਡਿਸ਼ਾ ਮੇਰੇ ਨਾਲ ਬਕਵਾਸ ਨਹੀਂ ਕਰਨੀ, ਨਹੀਂ ਕਰਨੀ ਮੇਰੇ ਨਾਲ ਬਕਵਾਸ, ਬਕਵਾਸ ਬਿਲਕੁਲ ਨਹੀਂ ਕਰਨੀ,
ਕਿ ਪਾਪਾ
ਮੰਮਾ ਕਹਿ ਦੋ, ਮੰਮਾ।
ਨਹੀਂ ਕਰਨੀ।
ਪਾਪਾ ਕੇ ਪਾਪਾ
ਓਏ
ਗੁਰਵੀਰ, ਮੰਮਾ ਕਹੀ, ਮੰਮਾ।
ਪਾਪਾ ਕਹਿ ਦੋ ਫਿਰ।
ਚੱਲ ਕੇ ਮੰਮਾ
ਗੁਰਵੀਰ, ਮੰਮਾ ਕਹਿ, ਮੰਮਾ ਮੈਂ ਮੈਂ
ਆ ਲੈ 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 ਠੂਸ ਲਾ।
ਪਹਿਲਾਂ ਕਹਿ ਪਾਪਾ, ਕਹਿ ਗੁਰੀ। ਦੇਖੋ,
ਇਹਨੂੰ ਖੜਾ ਕਰ ਮੈਨੂੰ ਕਹਿ ਕਹਿ ਮੰਮਾ ਨੂੰ ਆਵਾਜ਼ ਮਾਰ ਦੋ।
ਲੈ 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 ਲੈ। ਰੋਟੀ ਖਾ।
ਕਹਿ ਦਿਮਾਗ ਨਾ, ਕਹਿ ਦਿਮਾਗ ਨਾ ਖਰਾਬ ਕਰੋ।
ਓਏ you shut up,
ਉਂਗਲ ਕਰ ਦੇ, ਤੂੰ ਵੀ ਕਰ ਦੇ।
you shut up.
ਉਹ ਦੇਖੀ, ਉਹਦਾ ਦੂਜੇ ਤੇ ਬਿਜ਼ੀ ਆ ਨਾ, ਦੂਜੇ ਨਾਲ ਲੱਗਿਆ।
ਚੱਲ ਕਹਿੰਦਾ ਵੇਲਾ ਨਹੀਂ ਆ।
ਚੱਲ ਚੱਲ ਹਵਾ ਦੇ, ਚੱਲ ਹਵਾ ਦੇ, ਚੱਲ ਚੱਲ।
ਤੂੰ ਵੀ ਕਰ ਦੇ, ਚੱਲ ਏ, ਤੂੰ ਵੀ ਕਰ ਦੇ, ਆਪ ਕਰ ਦੇ। ਕਹਿ ਹੁਰ ਹੁਸ਼
ਫੂਕ ਮਾਰ ਦੇ, ਡਾ ਦੇ ਫੂਕ ਮਾਰ ਕੇ ਨਾ।
ਫੂਈ ਮਾਰ ਦੇ।
ਓਏ ਯਾਰ,
ਆਈਸ ਕਿੱਥੇ ਆ? ਆਈਸ ਆਈਸ ਕਿੱਥੇ ਆ?
ਕਿੱਥੇ ਆ?
ਆਇਸ਼ ਕਿੱਥੇ ਹੈ? ਆਇਸ਼ ਕਿੱਥੇ ਹੈ?
ਆਈਸ ਆਈਸ ਕਿੱਥੇ?
ਬੀਬੀ ਕਿੱਥੇ? ਬੀਬੀ ਬੀਬੀ ਕਿੱਥੇ? ਬੀਬੀ
ਬੀਬੀ ਤਾਂ ਹੈਗੀ ਆ।
ਆਈਸ ਕਿੱਥੇ ਆ? ਆਈਸ ਆਈਸ ਕਿੱਥੇ?
ਆਏ ਆਏ
ਗੁਰਵੀਰ, ਆਈਸ ਕਿੱਥੇ ਆ? ਆਈਸ
ਅੱਖ।
ਇੱਧਰ ਵੇਖ, ਆਈਸ ਕਿੱਥੇ ਆ?
ਮੰਮਾ ਨੂੰ ਆਵਾਜ਼ ਮਾਰ ਦੋ, ਮੰਮਾ ਨੂੰ ਆਵਾਜ਼ ਮਾਰ ਦੋ।
ਮੈਂ ਕਹਾ ਮੰਮਾ,
ਓਏ,
ਪੇ
ਕਹਿ ਮੰਮਾ
ਰੋਟੀ ਖਾਣੀ ਆ ਕਿ ਨਹੀਂ?
ਖਾਣੀ ਹੈ।
ਤੇ ਫਿਰ ਮੰਮਾ ਕਹਿ, ਫੇਰ ਮਿਲਣੀ ਆ।
ਕਹਿ ਮੰਮਾ।
ਮੰਮਾ ਕਹਦੇ ਪਾਪਾ।
ਹੋ
ਕਰ ਲਓ, ਤੂੰ ਵੀ ਕਰਦੇ ਉੱਠਦਾ ਹੀ ਨਹੀਂ ਲੱਗੀ ਆ।
ਕਹਿੰਦਾ ਮੈਂ ਦੋਗਲਾਪਨ ਤੇ ਨਹੀਂ ਕਰਦਾ, ਪਾਪਾ ਤਾਂ ਪਾਪਾ ਤੇ ਪਾਪਾ।
ਬੋਲੋ, ਕੀ ਤਕਲੀਫ ਹੈ ਤੁਹਾਨੂੰ ਦੋਨਾਂ ਨੂੰ?
ਗਾਇਸ, ਮੈਂ ਹੁਣ ਨਹੀਂ ਬਾਹਰ ਗਿਆ ਸੀਗਾ, ਮੰਮੀ ਮੈਨੂੰ ਕਹਿੰਦੀ ਪਤਾ ਨਹੀਂ ਕਿੱਥੋਂ ਕਿੱਥੋਂ ਦੀ ਮਿੱਟੀ ਹੋ।
ਹਾਂ
ਕੰਜੀ ਕਿੰਜੀ ਕਿੰਦਰ
ਆ ਚੱਕ, ਹਾਏ ਨਹੀਂ, ਹਾਏ ਨਹੀਂ,
ਹਾਂ ਹਾਂ,
ਹੱਥ ਨਾ ਲਾਏ।
ਸੌਰੀ ਬੋਲ, ਸੌਰੀ ਬੋਲ।
Sorry sorry sorry.
Guys, ਮੈਂ ਹੁਣੇ ਬਾਹਰ ਜਾ
ਇਹਨੇ ਮਿੱਟੀ ਵਾਲੇ ਗੰਦੇ ਹੱਥ ਮੈਨੂੰ ਲਾ ਰਿਹਾ ਵਾ। ਇਹ ਮੋਟਰਸਾਈਕਲ ਤੋਂ ਮਿੱਟੀ ਲਾ ਕੇ ਆਇਆ ਗੰਦੇ, ਪਤਾ ਨਹੀਂ ਕਿੱਥੋਂ ਕਿੱਥੋਂ ਮਿੱਟੀ ਮੱਧ ਕੇ ਆਇਆ। ਸਾਰੀਆਂ ਗਲੀਆਂ ਦਾ ਗੂੰ ਮੱਧ ਕੇ ਆਇਆ ਏ।
ਗਲਤ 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 ਗਲਤ।
ਕਿਵੇਂ
ਸਾਰੇ ਮਹੱਲੇ ਦਾ ਮੂੰਹ ਗੂੰ।
ਸਹੀ ਕਿਹਾ।
ਲੱਗ ਗਿਆ ਅੰਦਰ ਦੇ ਮੈਲ। ਆ ਕਿਹੜਾ ਚੜ ਗਈ, ਆ ਕਿਹੜਾ ਚੜ ਗਈ?
ਚੋਰ ਬਾਂਦਰ।
ਮੈਂ ਵੀ ਕਰ ਲੈਣਾ।
ਵਿੱਚੋਂ ਆ ਲੈਣਾ, ਟੀ-ਸ਼ਰਟ ਤਾਂ ਏਡੀ ਖੁੱਲੀ ਆ।
ਲੱਪੜ ਮੈਨੇ ਤੇਰੇ, ਚੱਲ ਜਾ ਬਾਹਰ ਨਿਕਲ।
ਮਿੰਦੀ
ਨਾ
ਦੀਦੀ
ਨਹੀਂ, ਮੈਂ ਨਹੀਂ।
ਪ੍ਰੀਤ ਦੀਦੀ
ਨਾ ਨਾ ਨਾ, ਐਵੇਂ ਬੈੱਡ ਚਾਦਰ ਵੀ ਝਾੜਨੀ ਪਊ, ਬਦਲਣੀ ਪਊਗੀ।
ਤੁਹਾਡੇ ਨਾਲ ਗੱਲ ਮੁੱਕ ਗਈ, ਤੁਹਾਡੇ ਨਾਲ ਵੀ ਗੱਲ ਮੁੱਕ ਗਈ, ਮੈਂ ਪ੍ਰੀਤੀ ਨਾਲ ਗੱਲ ਕਰਦਾ ਪਿਆ।
ਜਾ ਤੂੰ ਜਾ ਕੇ ਨਹਾ ਲਾ।
ਆ ਮੇਰੇ ਹੱਥ ਨਾਲ ਲਾ ਮੈਨੂੰ।
ਫਿਰ ਪਰਾਂ ਹੋ ਜਾ।
ਉਹ ਮੈਨੂੰ ਛੱਡ ਦੇ ਅਰੇ ਛੱਡ ਕੁੱਤਾ।
ਦੀਦੀ ਨੇ ਮੈਨੂੰ ਪਤਾ ਹੀ ਕਰਨਾ।
ਅਰੇ ਮਾਰੇ ਬਾਬਾ।
ਪਹਿਲਾਂ ਪਹਿਲਾਂ ਮੈਨੂੰ ਦਿਖਾ। ਆ ਦੇਖੀ ਪਿੱਛੇ, ਆ ਇੱਥੇ ਦੇਖੇ ਪਿੱਛੇ।
ਘੁੰਮ ਉਧਰ ਘੁੰਮ। Turn U turn, U turn.
ਆ ਦੇਖ, ਆ ਦੇਖੇ ਤੇ ਮਿੱਟੀ ਵਾਲੇ।
ਉਹ ਟੱਟੀ ਲੱਗੀ ਆ।
ਆਏ ਹਾਏ,
ਆਇਆ ਹੈ ਗੰਦਾ ਜਿਹਾ।
ਦੋ ਕੁੱਤੇ ਦੀ ਟੱਟੀ ਪਈ ਸੀ, ਮੈਂ ਫਿਸਲ ਗਿਆ।
ਚੱਲ ਨਹਾ ਲਾ ਨਾ।
ਚਲੋ ਹੇ ਗਾਇਸ, ਮਿਲਦੇ ਆ ਤੁਹਾਨੂੰ ਬਾਅਦ ਚ।
ਕਿਉਂ ਮਿਲ
ਉਹ ਦੇਖੋ ਜੀ, ਉਹ ਚੁਗਲੀਆਂ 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 ਹੁੰਦੀਆਂ ਹੁੰਦੀਆਂ ਚੁਗਲੀਆਂ ਹੁੰਦੀਆਂ, ਦੇਖੋ ਜੀ ਚੁਗਲੀਆਂ
ਆਪਣੀ ਵੀਡੀਓ ਬਣਾਈ ਜਾ।
ਚੁਗਲੀਆਂ ਚੁਗਲੀਆਂ ਚੁਗਲੀਆਂ।
ਮੈਂ ਬੜੀਆਂ ਵੇਖ।
ਇਹ ਕੀ ਚੁਗਲੀਆਂ ਕਰਦੇ ਹੁੰਦੇ ਤੁਸੀਂ? ਹੈਲੋ, ਇਧਰ ਆਈ, ਕੀ ਚੁਗਲੀਆਂ ਕਰਦੇ ਆ?
ਇਹ ਬੱਚੀ ਲੈ ਆ ਦੇਖੋ ਪਿੱਛੇ ਪਿੱਛੇ ਪਿੱਛੇ।
ਹੈ
ਉਹ ਉਧਰ ਮੋਟਰਸਾਈਕਲ ਕਰਨਾ, ਪਰੇ ਕਰ ਲਓ ਗੱਡੀ।
ਹਾਂ ਹਾਂ ਪ੍ਰੀਤ, ਕੀ ਚੁਗਲੀਆਂ ਕਰਦੇ ਸੀਗੇ?
ਚੰਗਾ ਬ్రో, ਚੱਲੇ ਅਸੀਂ, ਬਾਏ ਬਾਏ। ਰੀਚਾ ਦਾ ਧਿਆਨ ਰੱਖੀ।
ਆ ਤੀਰਥਾਂ ਤੇ ਜਦੋਂ ਲੋਕੀ ਜਾਂਦੇ ਤਾਂ ਬਹੁਤ ਐਕਸੀਡੈਂਟ ਹੁੰਦੇ ਆ, ਦੇਖਿਆ ਮੈਂ।
ਸਹੀ ਗੱਲ ਆ, ਜ਼ਿਆਦੇ ਉਹਦੇ ਹੁੰਦੇ, ਇਸ ਤੋਂ ਚੰਗਾ ਤਾਂ ਘਰੇ ਹੀ ਰਹੋ।
ਪਤਾ ਨਹੀਂ ਬਰਸਾਤਾਂ ਕਰਕੇ ਆ।
ਬਰਸਾਤਾਂ ਕਰਕੇ ਫਰਕ ਤਾਂ ਪੈਂਦਾ ਹੀ ਆ ਯਾਰ। ਮੇਰੇ ਨਾ ਆਹ ਚੀਜ਼ ਬਹੁਤ ਸਿਰ ਘੁੱਟਦੀ ਆ। ਹਾਏ ਹਾਏ, ਕਿੱਧਰ ਪਲਟਾਤੀ ਗੱਡੀ? ਹੋਰ ਨਾ ਬਾਬਾ ਇੱਧਰ ਨਹਿਰ ਚਲਾ ਦੀ ਮੈਨੂੰ।
ਚਲ ਕੋਈ ਨਾ, ਇੱਥੇ ਬਥੇਰੇ ਜਣੇ ਆ।
ਬਥੇਰੇ ਜਣੇ ਆ ਕੱਢਣੇ ਆ, ਜਾਨੋਂ ਤਾਂ ਡੁੱਬ ਜਾਣਾ।
ਨਹੀਂ ਡੁੱਬਦੇ, ਮੈਂ ਹੈਗਾ ਵਾਂ।
ਹਾਏ ਛੱਲੀ,
ਢਿੱਡ ਤੋਂ ਕੇ ਬਾਹਰ ਕੱਢ ਦੇਣਾ ਤੈਨੂੰ।
ਟਾਈਮ ਕਿੰਨਾ ਹੋ ਗਿਆ?
ਟਾਈਮ ਤਾਂ ਤੈਨੂੰ ਬਚ ਲਿਆ।
ਚਲੋ ਗਾਇਸ, ਤਿੰਨ ਵੱਜ ਗਏ ਆ, ਅਸੀਂ ਜਾਣਾ ਵਾ ਜ਼ਰੂਰੀ ਕੰਮ। ਓਕੇ ਬਾਏ, ਤੇ ਆ ਕੇ ਮਿਲਾਂਗੇ ਤੁਹਾਨੂੰ, ਬਾਏ ਬਾਏ। ਗਾਇਸ ਉਹ ਦੇਖੋ ਬੰਦਾ ਭੱਜਿਆ ਜਾਂਦਾ, ਦੇਖਿਆ ਨਾ?
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਤਾਂ ਠੀਕ ਹੈ, ਅਸੀਂ ਗੁਰਦੁਆਰੇ ਆਏ ਆ ਨਾ।
ਤੇ ਆਪਾਂ ਆਏ ਹਾਂ ਗੁਰਦੁਆਰਾ ਸਾਹਿਬ ਜੀ ਸਾਰਿਆਂ ਨੂੰ। ਉਹ ਦੇਖੋ ਕਿੱਦਾਂ ਭੱਜਿਆ ਜਾਂਦਾ।
ਇਹਨੇ ਪਤਾ ਉਹ ਘਰੇ ਜਿਹੜੇ ਪਾਉਣ ਵਾਲੇ ਕੱਪੜੇ ਇਹ ਆਉਣ ਜਾਣ ਨੂੰ ਪਾ ਕੇ ਆਉਂਦਾ, ਜਿਹੜੇ ਆਉਣ ਜਾਣ ਵਾਲੇ ਕੱਪੜੇ ਉਹ ਘਰੇ ਪਾ ਕੇ ਰੱਖ।
ਤੇ ਨਹੀਂ, ਉਹ ਆਉਣ ਜਾਣ ਵਾਲੇ ਕੱਪੜੇ ਪਾਏ ਹੋਏ ਨੇ, ਵਧੀਆ ਕੱਪੜੇ ਪਾਏ ਹੋਏ ਆਉਣ ਜਾਣ ਵਾਲੇ। ਸੋ ਆਪਾਂ ਆਏ ਹਾਂ ਜੀ ਅੱਜ ਅਜਨੌਦ ਬਾਬੇ ਸ਼ਹੀਦਾਂ ਦੇ, ਤੇ ਬਹੁਤ ਸਕੂਨ ਮਿਲਦਾ ਆ ਕੇ ਉਰੇ। ਸਾਡਾ ਛੁਟਕੂ ਉਦਾਸ ਹੋਇਆ ਸੀਗਾ ਤੇ ਕਹਿੰਦਾ ਮੈਨੂੰ ਲੈ ਕੇ ਚਲੋ। ਆ ਦੇਖੋ ਜੀ, ਆਉਣ ਜਾਣ ਵਾਲੇ ਕੱਪੜੇ ਦੇਖੋ ਮੁੰਡੇ ਦੇ ਕਿੰਨੇ ਸੋਹਣੇ ਪਾਏ, ਦੇਖੋ ਸਾਡੇ, ਦੇਖੋ ਦੇਖੋ
ਮੇਰੇ ਨਾਲ ਜੱਚਦੇ ਕਿੱਥੇ ਤੁਸੀਂ?
ਸਾਡੀਆਂ ਐਵੇਂ ਲਵਾਤੀਆਂ ਚੌਲ ਜੇ ਨੇ।
ਦੇਖੋ ਜੀ ਬਾਬਾ ਜੀ, ਦੇਖੋ ਜੀ ਸਥਾਨ ਦੇਖੋ ਬਾਬਾ ਜੀ ਦਾ। ਉਹ ਵਾਹਿਗੁਰੂ, ਉਹ ਵਾਹਿਗੁਰੂ। ਨਾਲੋਂ ਲੰਘਦੀ ਜੀ ਦੇਖੋ ਨਹਿਰ, ਨਹਿਰ ਦੇ ਉੱਪਰ ਹੈਗਾ ਸਥਾਨ ਬਾਬਾ ਜੀ ਦਾ। ਫੜ ਪੁੱਤ ਫੜ।
ਤੇ ਚਲੋ ਦੋਸਤੋ, ਹੁਣ ਆਪਾਂ ਮੱਥਾ ਟੇਕ ਲਿਆ, ਤੁਹਾਨੂੰ ਫਿਰ ਮਿਲਦੇ ਬਾਅਦ ਗੱਲ। ਅਸੀਂ ਮੱਥਾ ਟੇਕ ਕੇ ਆ ਗਏ ਤੇ ਦੋਨੇ ਜਣੇ ਲੁਕਦੇ ਪਏ ਪਾਪਾ ਹੁਣਾਂ ਤੋਂ। ਕਿੱਥੇ ਦੇਖੋ, ਕਿੱਥੇ
ਉਡੀ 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 ਉਡੀ।
ਗਾਇਸ ਉੱਥੇ ਨੇ ਉਹ।
ਬੱਬਲ ਲੱਭਦੇ ਫਿਰਦੇ ਆ। ਲੱਭੀ ਹੌਲੀ ਹੌਲੀ ਆਪਾਂ ਅੱਗੇ ਹੀ ਚੱਲਦੇ ਆ।
ਉਧਰ ਰਾਹ ਨਹੀਂ ਹੋਣਾ, ਇੱਧਰ ਹੀ ਆ।
ਹੈਗਾ ਵਾ, ਆ ਜਾ।
ਨਹੀਂ ਕਿ ਆ ਜਾ ਇੱਧਰ ਆ, ਇੱਧਰ ਆ, ਇੱਧਰ ਆ।
ਹੈਗਾ ਵਾ, ਹੈਗਾ ਵਾ।
ਹੌਲੀ ਹੌਲੀ ਕੁੱਤਾ ਬੈਠਾ ਤੇਰੇ ਪੈ ਜਾਣਾ।
ਚੱਲ ਆਪਾਂ ਸਿੱਧਾ ਚੱਲਦੇ ਆ।
ਫੜਾ ਫੜਾ ਨੂੰ ਬਲੌਗ ਬਣਾਉਣਾ।
ਆਪਾਂ ਸਿੱਧਾ ਚੱਲਦੇ ਆ।
ਗਾਇਸ ਸਾਡੇ ਬਹੁਤ ਗਾਲਾਂ ਪੈਣੀਆਂ ਨੇ ਵੈਸੇ ਤਾਂ, ਪਰ ਚਲੋ ਕੋਈ ਗੱਲ ਨਹੀਂ। ਕਿਵੇਂ ਲੋਕ ਉੱਥੇ ਗਏ ਸੀ ਭੱਜਦੇ।
ਪਾਪਾ ਪਾਪਾ ਅੱਗੇ
ਆ ਜਾ ਆ ਜਾ ਆ ਜਾ ਆ ਜਾ, ਕੋਈ ਨਾ ਆ ਜਾ, ਅੱਗੇ ਨਹੀਂ ਹੁੰਦਾ। ਗਾਇਸ ਉਹ ਦੇਖੋ ਦੋਨੇ ਨੇ ਜਾਂਦੇ ਪਏ, ਕਿੱਥੇ ਨੇ ਦੀਂਦੇ ਹੀ ਨਹੀਂ ਗਏ।
ਪਾਪਾ ਅੱਗੇ ਨੇ।
ਉਹ ਦੇ ਗਾਇਸ, ਉਹ ਦੇਖੋ ਗਾਇਸ, ਆ ਦੇ ਆ ਦੇ ਨਾ।
ਦੇਖਿਆ ਮੈਂ ਕਿਹਾ ਤੇ ਹੈਗਾ ਵਾ।
ਅਸੀਂ ਪਤਾ ਕਿੱਥੇ ਸੀਗੇ? ਤੁਸੀਂ ਜਦ ਬਾਹਰ ਨਿਕਲੇ ਅਸੀਂ ਪਾਰਕ ਚ ਲੰਮੇ ਪੈ ਗਏ ਸੀਗੇ।
ਮੈਂ ਬਾਹਰ ਦੇਖਿਆ ਮੈਂ
ਤੈਨੂੰ ਤਾਂ ਵਾਸ਼ਰੂਮ ਹੀ ਦਿੰਦਾ ਰਹਿੰਦਾ।
ਮੰਮੀ ਕਿੱਦਾਂ ਲੱਗਾ?
ਵਧੀਆ।
ਹੁਣ ਆਹ ਕੀ ਲੱਗਾ, ਆਹ ਕੀ ਲੱਗਾ?
ਸਾਲੇ ਬਾਰਡਰ ਤੇ ਆਏ ਆ।
ਇਹ
ਗੱਲ ਗੱਲ
ਆਹ ਕਿੱਡੇ ਕਿੱਡੇ
ਕੀ ਇਹ ਗਲ ਗਲ ਗਗਲ ਗਗਲ
ਗੱਲ ਗੱਲ ਗੱਲ
ਹੈ
ਜਿਹਦਾ ਚਾਰ ਹੁੰਦਾ ਗਲ ਗਲ।
ਹਾਏ, ਟਾਹਣੀਆਂ ਪਤਲੀਆਂ ਪਤਲੀਆਂ ਨੂੰ ਫਲ ਕਿੱਡਾ ਕਿੱਡਾ ਲੱਗਿਆ।
ਆ ਦੇਖ ਇੱਧਰ
ਆਹ ਦਿਖਾ ਉਧਰ ਆ ਉਹਦੇ,
ਕੀ ਦਿਖਾਵਾਂ।
ਗਲ ਗੱਲ ਹੈ।
ਆਹ ਦੇ ਕਿੱਡੇ ਕਿੱਡੇ ਗਲ ਗਲ ਲੱਗੇ।
ਉਹ ਦੇਖੋ ਗਾਇਸ ਕਿੱਡੀ ਕਿੱਡੀ ਗਗਲ। ਚਲੋ ਗਾਇਸ ਚਲੀਏ।
ਬਹੁਤ ਸਵਾਦ ਲੱਗਦਾ।
ਠੀਕ, we reached at ਗਊਸ਼ਾਲਾ ਸਾਹਿਬ। ਤੇ ਚਲੋ ਦੋਸਤੋ ਆਪਾਂ ਗਊਸ਼ਾਲਾ ਸਾਹਿਬ ਮੱਥਾ ਟੇਕ, ਗਊਸ਼ਾਲਾ ਸਾਹਿਬ ਰਿਸਪੈਕਟ ਹੈ, ਮੱਥਾ ਟੇਕ ਕੇ ਦੋਸਤੋ ਫਿਰ ਮਿਲਦੇ ਹਾਂ।
ਓਏ ਢੰਗ ਨਾਲ ਬੋਲਿਆ ਕਰ। ਅੱਛਾ
ਮੈਂ ਇੱਕ ਤਾਂ ਕੁਛ ਕਿਹਾ ਹੀ ਨਹੀਂ ਹੈਗਾ ਉਹਨਾਂ ਨੂੰ।
ਆਏ ਫਿਰ ਹੋ ਗਿਆ, ਆਏ ਕਰ ਆ ਕਰ ਆ ਕਰ ਉਹ ਕਰ
ਜਿਆਦਾ ਗਿਰ ਗਿਰ ਜੀ ਨਹੀਂ ਕਰਨੀ, ਸਿੱਧਾ ਹੋ ਕੇ ਤੁਰ ਪਾ। ਬਲੌਗ ਸਾਰਾ ਕੁਛ ਆ ਜਾਣਾ ਵਾ।
ਫਿਰ ਲਫੇੜੇ ਵੀ ਆ ਜਾਣਗੇ।
ਤੇ ਲਫੇੜੇ ਮੈਂ ਵੀ ਪਿੱਛੋਂ ਧੌਣ ਚ ਹੀ ਤੁਰਿਆ, ਸਿੱਧੇ ਹੀ ਤੁਰਿਆ ਜਾਂਦਾ ਮੈਂ, ਦੇਖ ਲਾ ਹਿਸਾਬ ਲਾ ਲਈ।
ਚੱਲ ਹਿੰਮਤ ਹੈਗੀ ਆ, ਛੱਡ ਦੇ।
ਹਾਂ
ਚੱਲ ਜੇ ਅੱਜ ਮੈਂ ਤੇਰਾ ਤੇਰਾ ਜ਼ੋਰ ਪਰਖਿਆ ਜਾਣਾ।
ਹਾਂ, ਜ਼ੋਰ ਤਾਂ ਮੈਂ ਤੈਨੂੰ ਦੱਸਤੀ ਗੱਲ ਫਿਰ ਤਾਂ।
ਦੇਖ ਲੈ, ਜੇ ਤੂੰ ਉਂਗਲ ਲਾ ਗਿਆ ਮੈਨੂੰ, ਮੈਂ ਮੰਨ ਜੂ ਤੈਨੂੰ, ਮੈਂ ਤੈਨੂੰ ਮੰਨ ਜੂ।
ਹਾਂ ਤੇ ਫਿਰ ਕੀ ਹੋਊਗਾ? ਹਾਂ, ਮੰਨਦੇ ਤਾਂ ਸਾਨੂੰ ਵੱਡੇ ਵੱਡੇ ਆ।
ਹਾਂ,
ਹਾਂ, ਸੋ ਗਾਈਜ਼ ਆਪਾਂ ਆਏ ਸੀਗੇ ਗਊਸ਼ਾਲਾ, ਦੇਖੋ ਜੀ
ਦੋ ਸਾਲ ਲਾ ਕੇ ਲੜਾਈਆਂ ਕਰੀ ਜਾਂਦੇ ਗਾਇਸ ਮੇਰੇ ਨਾਲ।
ਗਊਸ਼ਾਲਾ ਆਏ ਸੀਗੇ ਅੱਜ।
ਢਿੱਡੜ ਢਿੱਡੜ ਗਊਸ਼ਾਲਾ ਚ ਵੀ
ਆਹ ਆਪਣੀ ਰਾਣੀ ਖੜੀ ਹੈ ਜੀ ਸਾਡੀ। ਹਾਂ, ਪਹਿਲਾਂ ਬਾਬੇ ਨੇ ਹੁਣ ਛੋਟੀ ਸੀਗੀ, ਹੁਣ ਬਾਬਾ ਵੱਡੀ ਦਊਗਾ ਕੋਈ ਨਾ। ਹਾਂ, ਤੇ ਗਊਸ਼ਾਲਾ ਆਏ ਆਪਾਂ ਤੇ ਇੱਧਰ
ਬਾਹਲੀਆਂ ਸਿਆਣੀਆਂ ਗੱਲਾਂ ਨਾ ਕਰਿਆ ਕਰ, ਸਿਆਣੀਆਂ ਗੱਲਾਂ ਘੱਟ ਲੋਕ ਲੋਕ ਸੁਣਦੇ।
ਦਰਸ਼ਨ ਕਰ ਲਿਆ ਆਪਾਂ ਗਊ ਮਾਤਾ ਦੇ ਤੇ ਹੁਣ ਤੁਰ ਜਾਂਦੇ ਆ। ਚਲੋ ਜੀ ਚਲੋ। ਹਾਂ, ਹੁਣ ਆ ਜਾਓ। ਉਹ ਗਿਆ ਜਵਾਕ ਉੱਧਰ ਤਾਂ ਆਜੋ, ਉਹਨਾਂ ਤੇ ਪੂਰਾ ਵੀਡੀਓ ਬਣਾ ਲੈਂਦੇ ਆ।
ਖੇਡਣ ਤੋਂ ਉਹਨਾਂ ਨੂੰ।
ਜਾ ਕਿਉਂ ਥੱਕ ਗਿਆ? ਨਹੀਂ ਬਸ ਬਸ ਹੋ ਗਈ।
ਮੈਂ ਤਾਂ ਇੱਥੇ ਬਹਿਣਾ ਬਸ।
ਕਿਉਂ? ਆ ਜਾ ਹੁਣ। ਹੈਲੋ ਓਏ, ਚਲ ਆ ਜਾ ਕੋਈ ਨਾ।
ਤੇ ਆਪਾਂ ਬਾਹਰ ਬਾਹਰ ਦੀ ਅੰਦਰ ਹੀ ਜਾਂਦੇ ਆਪਾਂ। ਹੈਲੋ, ਆ ਜਾ ਯਾਰ, ਫਿਰ ਆੜੀ ਨਹੀਂ ਹੈਗਾ ਮੇਰਾ ਫਿਰ ਦੱਸਦਾ। ਹੈਲੋ, ਓਏ ਆੜੀ ਆੜੀ ਆ ਜਾ।
ਕਿੱਧਰ ਗਈਆਂ?
ਹਾਂ, ਨਾ ਚਲਾਈ ਉੱਪਰ ਘੁ- ਘੁੱਗੀ ਬੈਠੀ, ਉਹ ਦੇਖੀ, ਉਹ ਦੇ ਉਹ ਦੇ ਘੁੱਗੀ ਨੇ ਆਲ੍ਹਣਾ ਪਾਇਆ ਉੱਪਰ, ਦੇਖੀ, ਉਹ ਦੇਖੀ। ਹੈਲੋ, ਆਹ ਦੇ ਘੁੱਗੀ ਬੈਠੀ, ਦੇਖੀ ਉੱਪਰ ਦੇਖੀ। ਹਾਂ ਭਾਈ, ਉਹਦੇ ਉੱਪਰ ਆ ਕੇ ਨੇਸੀ ਬੈਠੇ ਸਾਡਾ ਬੰਦਾ।
ਹਾਂ ਵਾਹਿਗੁਰੂ ਜੀ।
ਚੱਲ ਫਿਰ ਮੈਨੂੰ ਨਹੀਂ ਬੈਠਣਾ ਪੈਣਾ ਉਹਦੇ ਕੋਲ।
ਆ ਦੇਖ ਲੈ ਇੱਧਰ ਗਾਇਸ, ਇਹ ਲੱਗਿਆ ਸਾਉਣ ਦਾ ਮਹੀਨਾ ਮਨਾਉਣ, ਪੀਂਘਾਂ ਝੂਟਣ ਆਈਆਂ ਕੁੜੀਆਂ ਇੱਥੇ ਮੇਰੀਆਂ।
ਇਹਦੀ ਗੱਲ ਕਰਦੇ ਆ।
ਇਹਦੀ ਗੱਲ ਕਰਦੇ, ਉਹ ਭੱਜ ਗਿਆ ਕਹਿੰਦਾ। ਆ ਮੇਰੀ ਟਿੱਡੀ ਝੂਟੇ ਲੈਂਦੀ ਹੈ। ਇਹਨਾਂ ਨੂੰ ਵੀ ਲਾ ਲਓ ਵਿਚਾਰਿਆਂ ਨੂੰ। ਹੈਲੋ ਹੈਲੋ ਕਰਨਾ। ਹਾਂ ਦੇ ਉਹਦੇ ਖਾਲੀ ਭਜਾਈ ਜਾਂਦਾ।
ਜੇ ਕਿਤੇ ਵੀ ਛੱਡਤਾ ਸੱਚ ਹੋ ਜੂਗਾ ਤਾਂ ਤਕੜਾ ਹੀ।
ਚਲ ਓਏ ਓਏ, ਬੈਠ ਬੈਠ ਮਾਂ, ਬੈਠ ਜਾ, ਆ ਜਾ ਆ ਜਾ, ਤੈਨੂੰ ਝੂਟੇ ਦਵਾਂ,
ਲੈ, ਇਹ ਤੁਸੀਂ ਨਹੀਂ ਕਿੱਥੇ ਕੁਆਂਟਲ ਵਜਨ, ਕਿੱਥੇ ਵਿਚਾਰੇ ਦਾ ਪਾਈਆ ਭਾਰ।
ਮੈਨੂੰ ਦਿਓ ਯਾਰ ਝੂਟਾ ਤੇ, ਮੈਨੂੰ ਝੂਟਾ ਹੀ ਦਿੱਤਾ ਦਿੱਤੇ ਨੇ।
ਆ ਜਾ।
ਪਾਪਾ ਇੱਥੇ ਬੈਠੋ, ਇੱਥੇ ਗੋਲ ਗੋਲ ਤੇ ਫੇਰ ਮਜ਼ਾ ਆਊਗਾ।
ਯਾਰ ਮੈਨੂੰ ਵੀ ਡਰ ਲੱਗਦਾ ਵਾ ਇੱਥੋਂ ਬਹਿ ਕੇ ਥੱਲੇ ਆਉਣ ਚ। ਕਿੰਨਾ ਕੁ ਉੱਚਾ ਪਾਪਾ ਹੱਥ?
ਹੱਥ ਪਾ ਲਾ ਪੁੱਤ, ਨਿਕਲਣਾ ਜਾਈ ਵਿੱਚੋਂ। ਹਾਏ ਹੱਥ ਪਾ ਲਾ।
ਪਾਪਾ ਐਕਸਰਸਾਈਜ਼ ਕਰ ਸਕਦੇ।
ਨੀ ਮੇਰੀ ਲਾਡੀ, ਮੇਰਾ ਪਿਆਰਾ ਬੱਚਾ।
ਮੰਮੀ ਆ ਦੇ ਮੰਮੀ।
ਹਾਂ ਸਾਡਾ ਬਾਂਦਰ ਕਿੱਥੇ ਚੜਿਆ ਹੈਗਾ ਗਾਇਸ, ਆਹ ਦੇਖੋ। ਪਿਆਰੇ ਜਵਾਕ ਤਾਂ ਤੁਸੀਂ ਰੋਜ਼ ਹੀ ਦੇਖਦੇ ਹੋ, ਆ ਬਾਂਦਰ ਨੂੰ ਨਹੀਂ ਦੇਖਦੇਗੇ। ਇਹਨੂੰ ਦੇਖੋ, ਆਹ ਦੇ ਕੀ ਕਰਦਾ ਇਹ। ਨਹੀਂ ਇਹ ਲੱਛਣ ਕੀ ਹੁੰਦੇ ਆ ਜੀ?
ਮੇਰੇ ਚ ਮੇਰੀ ਮੰਮੀ ਦਾ ਖੂਨ,
ਆਹ ਦੇਖੀ, ਆਹ ਦੇਖ, ਆਹ ਦੇ ਇੱਧਰ ਇੱਧਰ।
ਮੇਰੇ ਚ ਮੇਰੀ ਮੰਮੀ ਦਾ ਖੂਨ ਦੌੜ। ਉਹ ਮੈਨੂੰ ਝੂਟਾ ਦੋ, ਮੈਂ ਬਹਿਣਾ।
ਮੈਨੂੰ ਤਾਂ ਹੀ।
ਕੱਪੜੇ ਖਰਾਬ ਹੋ ਜਾਣੇ।
ਬੈਠ ਮੰਮੀ, ਮੈਂ ਦੇਣਾ।
ਮੈਂ ਨਹੀਂ ਭਰਾਵਾ, ਤੂੰ ਤਾਂ ਬਾਹਲੇ ਦਿਨਾ ਵਾ, ਤੂੰ ਤਾਂ ਉਹੀ ਘੁਮਾ ਦੇਗਾ ਮੈਨੂੰ ਪਤਾ।
ਚਲੋ
ਹਾਂ ਪੁੱਤ, ਕੱਪੜੇ ਗੰਦੇ ਹੋ ਜਾਣੇ ਆ।
ਉਹ ਭਰਾਵਾ ਰੋਕ ਦੇ ਸਾਲੇ, ਰੋ ਮੰਮੀ ਆ।
ਉਧਰ ਦੇ ਉਹਦੀ ਘੁਮਾਤਾ, ਉਹ ਥੱਲੇ ਦੀ ਆ, ਉਹ ਗਿਆ।
ਓਏ ਜਵਾਕ।
ਮਨਿੰਦਰ ਨੇ ਮਨਿੰਦਰ ਨੇ ਘੁਮਾਤਾ, ਮਨਿੰਦਰ ਨੇ ਘੁਮਾ। ਓਏ ਓਏ ਓਏ, ਉਹ ਰੌਲਾ ਨਹੀਂ ਪਾਉਣਾ।
ਰੋਕ ਦੋ।
ਮਨਿੰਦਰ ਮਨਿੰਦਰ ਤੇਰੇ ਤਾਂ ਰੇਲ ਬਣਾਤੀ ਦੋਨਾਂ ਨੇ।
ਓਏ ਹਾਏ ਪੈਂਟ ਦੇ ਲਾ।
ਮਨਿੰਦਰ ਮਨਿੰਦਰ ਤੇਰੇ ਤਾਂ ਦੋਨਾਂ ਨੇ ਰੇਲ ਬਣਾਤੀ।
ਓਏ ਓਏ, ਉਹ ਟਿੱਡਿਆ ਜਿਹਾ ਨੇ ਕਿਸੇ ਨੂੰ ਘੁਮਾਤਾ। ਆਏ ਓਏ,
ਤੇ ਬੈਠੀ ਫਿਰ, ਬੈਠੀ ਫਿਰ।
ਨਾ ਨਾ ਨਾ, ਉਹ ਭਰਾਵਾ
ਮੈਨੂੰ ਰੋਕ ਲਓਗੇ? ਮੈਨੂੰ ਤਾਂ ਨਹੀਂ ਘੁਮਾ ਦੇਗੇ? ਦੇਖੀ ਮੈਂ ਬਹਿ ਕੇ ਦੇਖਦੀ ਆ।
ਨਾ ਨਾ
ਮੰਮੀ ਸਾਰੀ ਦੁਨੀਆ ਇੱਧਰ ਉੱਧਰ।
ਘੁਮਾਈ ਨਾ ਨੰਨੇ, ਰਹਿਣ ਦੇ ਭਰਾ, ਮੈਂ ਤਾਂ ਸੁਸੂ ਆਉਂਦਾ ਹੋਰ ਉੱਤੇ ਕੱਢ ਦੇ।
ਨਹੀਂ ਨਹੀਂ
ਹਾਂ ਦੇਖੀ ਮੈਨੂੰ ਮੈਨੂੰ ਤੇਰੇ ਤੋਂ ਦੋਨਾਂ ਰੇਲ ਬਣਾਤੀ ਉਹਨਾਂ ਨੇ।
ਹੋਰ ਪਾਪਾ ਤੁਸੀਂ ਬੈਠੋ,
ਮੈਨਾਂ ਵੀ ਇਹਨਾਂ ਨੇ ਮੈਨਾਂ ਵੀ ਉਦਣ ਐਵੇਂ ਕੀਤਾ ਸੀ ਇਹਨਾਂ ਨੇ।
ਹਾਂ ਹਾਂ ਮੈਂ ਨਹੀਂ ਬੈਠਣਾ, ਮੈਨੂੰ ਰੋਟ ਜੋ ਪਤਾ ਅਲਾਉ ਨਹੀਂ ਹੈਗਾ ਇੰਨਾ ਵੱਡੇ ਨੇ ਬੈਠਣਾ।
ਪਾਪਾ ਤੁਸੀਂ ਬੈਠੇ ਤੇ ਫੜੀ। ਹੋਰ ਸਾਰੇ ਹੋਰ ਜਵਾਕਾਂ ਨੇ ਛੋਟਤਾ ਉਹ ਉਤਰਿਆ, ਮੈਂ ਡਿੱਗ ਗਿਆ ਆਪ ਵੀ।
ਹੂੰ
ਕਿੰਨੇ ਤੇਜ਼ ਆ ਦੇਖਿਆ ਟਿੱਡੇ ਜੇ।
ਹਾਂ
ਜਾਓ ਗੱਡੀ ਲਿਆਓ ਚੱਲੀਏ।
ਮਨਿੰਦਰ ਤੇ ਬੈਠਣ ਦੀ ਦੇਰ ਸੀਗੀ। ਆ ਫੜ।
ਉਹਨਾਂ ਨੇ ਜਦੀ ਨੇਰੀਆਂ ਲਿਆ ਤੀਆਂ ਮਨਿੰਦਰ ਦੀਆਂ।
ਭਰਾਵਾ ਭੱਜਣਾ ਹੀ ਠੀਕ ਆ।
ਹਾਏ
ਇਸ ਘਰੇ ਆਪਾਂ ਆ ਗਏ ਆ। ਘਰੇ ਆ ਕੇ ਗਾਇਸ ਮੈਂ ਕੱਪੜੇ ਚੇਂਜ ਕਰ ਲਏ ਗਾਇਸ ਮੈਨੂੰ ਇਹਨੇ ਸੁੱਟਤਾ ਉੱਥੇ ਚੱਕਰ ਦਵਾ ਕੇ। ਇਹ ਪਈ ਨੇ
ਤੁਹਾਡੀ ਕਿਹਨਾਂ ਨਾਲ ਗੱਲ ਹੋਈ ਸੀਗੀ ਜਿਹੜੇ ਪਾਰਸਲ ਦੇ ਕੇ ਗਏ ਸੀ ਉਹਨਾਂ ਨਾਲ?
ਗਾਇਸ
ਹਾਏ ਮਿਰਚਾਂ
ਸਾਦਾ ਕੁਛ ਐ ਪਾਣੀ ਚ ਮਿਰਚਾਂ। ਗਾਇਸ ਦੇਖੋ
ਅੰਦਰ ਹੀ ਮਿਰਚਾਂ ਹੋਈਆਂ ਪਈਆਂ
ਹਾਂ, ਕੇਲੇ ਕਿੱਥੇ ਪਏ ਆ?
ਫਰਿੱਜ ਚ। ਪੁੱਤ ਕੱਟ ਕੇ ਦਵਾਂ?
ਇੱਥੇ ਦੇ ਦੋ।
ਮੁੰਡੀ ਦੇਖਦੀ
ਹੈਲੋ।
ਜਿਵੇਂ ਸਰਪੰਚ ਪਾਇਆ ਹੁੰਦਾ, ਜਿਵੇਂ ਸਰਪੰਚ ਪਾਇਆ ਹੁੰਦਾ।
ਇੰਨੀ ਅੱਗੇ ਕਰ, ਇੰਨੀ ਅੱਗੇ ਕਾ ਤੂੰ ਕਿੱਥੇ ਪਿੱਛੇ ਕਰ, ਏਦਾਂ ਕਰ ਏਦਾਂ ਓਏ ਤਾਂ
ਨਾ ਨਾ, ਜਦੋਂ ਮੈਂ ਬੁੜੀ ਹੋ ਗਈ ਹਨਾ, ਜਦੋਂ ਮੇਰੇ ਹੱਥ ਪੈਰ ਕੰਬਣ ਲੱਗ, ਫਿਰ ਐ ਕਰ ਕਰੂ ਮੈਂ ਮਨਿੰਦਰ ਮੈਨੂੰ।
ਫਿਰ ਫਿਰ ਮੈਂ ਪਤਾ ਕਰਨਾ ਸਵਿਚ ਨਹੀਂ, ਫਿਰ ਮੈਂ ਤਾਂ ਕਰਨਾ ਸਵਿਚ ਆਫ।
ਹਾਂ ਤੂੰ ਤਾਂ ਐਂ ਕਿਆ ਕਰ,
ਓ ਮੈਂ ਗਾਣੇ ਸੁਣਾ ਰਿਹਾ ਸੀ
ਤੇਰਾ ਭੁਜਿਆ ਵੀ ਉੱਦਾਂ ਹੀ ਪਿਆ, ਮੈਂ ਉੱਦਾਂ ਹੀ ਛੱਡ ਕੇ ਆ ਗਈ।
ਹੁਣ ਮੈਂ ਵੀ ਤੈਨੂੰ ਐਂ ਕਿਆ ਕਰੂੰਗੀ,
ਕੀ ਮਨਿੰਦਰ
ਕੀ ਹਾਂ,
ਸੱਚ ਆਫ।
ਕੀ ਕਹਿੰਦਾ?
ਮੈਂ ਕਿਹਾ ਜਦ ਮੈਂ ਬੁੱਢੀ ਹੋ ਗਈ ਮੈਂ ਐ ਐ ਕਰਿਆ ਕਰੂੰਗੀ। ਕਹਿੰਦਾ ਮੈਂ ਕਰਿਆ ਕਰਾਂ ਸੱਚ ਆਫ।
ਪ੍ਰੀਤੀ ਦੀ ਵੀ ਕਰਕੇ ਕਿੱਦਾਂ ਕਰਾਂਗੇ
ਸੋਚੋ ਦਾ ਮਤਲਬ ਪਤਾ ਵਾ?
ਸੱਚ ਆਫ ਮਤਲਬ ਉੱਪਰ ਜਾਓ।
ਸਵਿਚ ਆਫ ਮਤਲਬ ਨਹੀਂ ਨਹੀਂ ਉੱਪਰ ਨਹੀਂ ਜਾਣਾ, ਰੀਸੈਟ ਰੀਸੈਟ ਛੋਟੇ ਹੋ ਜਾਓ।
ਹਾਂ, ਸੋਚੋ ਦਾ ਮਤਲਬ ਛੋਟੇ
ਨਹੀਂ, ਸੱਚ ਤਾਂ ਦੁਬਾਰੇ ਆਉਣ ਵੀ ਹੋ ਜਾਂਦੀ ਆ, ਸੱਚ ਨਹੀਂ ਆਫ ਹੁੰਦੀ।
ਹਾਂ
ਮੰਮਾ
ਉਹ ਤਾਂ ਟੇਢੀ ਸਿੱਧੀ ਰੇਖਾ ਜਿਹੜੀ ਐ ਜਾਂਦੀ ਆ,
ਬਹਿ ਜਾ ਦੀਦੀ। ਗਾਇਸ ਦੀਦੀ ਉਹਨਾਂ ਨੇ ਨਵੀਆਂ ਚਾਬੀਆਂ ਬਣਵਾਈਆਂ ਨੇ।
ਓਏ ਯਾਰ, ਇਹਨੂੰ ਲਾ ਕੇ ਦੇਖੀ, ਲੱਗਦੀ ਆ ਸੇਮ ਸਾਡੇ।
ਸੇਮ ਹੀ ਹੈ ਰੇਖਾ।
ਹਾਂ, ਤਰਾਨਵੇਂ
ਆ ਰੇਖਾ, ਰੇਖਾ ਕੌਣ ਹੈ ਜੀ? ਰੇਖਾ ਕੀ ਚਾਬੀ ਸਾਡੇ ਘਰੇ ਆ ਗਈ।
ਮੈਂ ਵੀਡੀਓ ਬੰਦ ਕਰਕੇ ਗਿਆ ਸੀ, ਵੀਡੀਓ ਬੰਦ ਕਰਕੇ ਸੀ।
ਆਹੋ ਲੈ ਲੈ, ਉਹਨਾਂ ਦੇ ਘਰ ਤੋਂ ਸਮਾਨ ਹੀ ਚੱਕ ਲਈਏ ਸਾਰਾ,
ਦੋ ਨਿਕਲਣਗੇ ਜੀ।
ਆਪਣੀ ਆਪਣੀ ਲਿਮਟ ਤੋਂ ਚੱਕ ਲਿਆਵਾਂਗੇ।
ਚੱਲ ਭਰਾ ਵੀਰਾ ਕੀ ਬਣਾਈ ਵੀਰੇ, ਕੀ ਬਣਾਈ ਜਾਂਦਾ?
ਓਏ ਅੱਜ ਸ਼ੁੱਕਰਵਾਰ ਹੈ,
ਨਹੀਂ ਨਹੀਂ, ਦੁਬਾਰਾ
ਬੁੱਧਵਾਰ ਹੈ।
ਸ਼ੁੱਕਰਵਾਰ ਨੂੰ ਆਪਾਂ ਜਾਣਾ
ਕਿੱਥੇ
ਉਬਾਲ ਕੇ
ਕਿੱਥੇ?
ਸਮਾਨ ਲੈ ਆਪਾਂ ਪੈਸੇ ਇਕੱਠੇ ਕਰਨ।
ਡਰਾਈ ਕਰ। ਓਏ ਲਾ ਕੇ ਦੇਖੀ, ਲਿਆ ਦੇ, ਲਾ ਕੇ ਦੇਖਿਆ ਹੁਣ ਚੀਜ਼
ਗਾਇਸ ਅਸੀਂ ਮਨਾਉਣੀਆਂ ਵਾ ਤੀਆਂ, ਤੇ ਤੀਆਂ ਤੇ ਅਸੀਂ ਸਾਰੇ ਗਲੀ ਵਾਲਿਆਂ ਨੇ ਇਕੱਠੇ ਹੋ ਕੇ ਮਨਾਉਣੀਆਂ ਨੇ।
ਧੀਆਂ
ਤੇ ਸਾਰੇ ਗਲੀ ਵਾਲਿਆਂ ਨੂੰ ਇੱਕ ਸੁਨੇਹਾ ਵਾ ਕਿ ਜਿਨ੍ਹਾਂ ਨੇ ਪੈਸੇ ਨਹੀਂ ਦਿੱਤੇ ਗਏ ਫਟਾਫਟ ਜਮ੍ਹਾਂ ਕਰਾ ਦਿਓ, ਕਿਉਂਕਿ ਗਲੀ
ਸਾਰੇ ਗਲੀ ਵਾਲਿਆਂ ਨੂੰ।
ਚਲੋ ਗਾਇਸ ਦੇ ਦਿਓ ਤੁਹਾਡੇ ਪੈਸੇ ਨਾਲ ਹੁਣ ਗਲੀ ਗਾੜੇ।
ਵਾਲੇ ਤੇ ਜੋਬ ਕਰਦੇ।
ਮੈਂ ਚੱਲਾਂ ਆਂਡੇ ਖਾਣ। ਆਂਡੇ ਖਾਉਂਗੇ?
ਮੈਂ ਨਹੀਂ ਖਾਣੇ।
ਮੰਮਾ, ਮੈਂ ਕੱਲ ਦੀ ਸਹੇਲੀ ਕੋਲ ਜਾ ਕੇ ਉਹਨਾਂ ਨੂੰ ਇਨਵੀਟੇਸ਼ਨ ਦੇ ਕੇ ਆਣਾ ਵਾ।
ਤੂੰ ਖਾਏ
ਕੀ ਡਿਵੇਸ਼ਨ ਦੇ ਕਹਿਣਾ
ਮੰਮਾ ਆ ਲਈ ਸਹੇਲੀ ਕੋਲੇ, ਆ ਲਈ ਸਹੇਲੀ ਕੋਲੇ।
ਇਨਵੀਟੇਸ਼ਨ। ਨਹੀਂ ਨਹੀਂ ਮੰਮਾ, ਨਹੀਂ ਨਹੀਂ ਨਹੀਂ, ਰੀਆ ਕੋਲੇ ਜਾਣਾ ਵਾ।
ਮੰਮਾ ਹੁਣ ਲੈ ਜੀ ਉਹਨਾਂ ਘਰੇ।
ਹੈਲੋ, ਨਹੀਂ, ਉਹਦਾ ਚਾਰ ਸੌ ਕੁਛ ਨੰਬਰ ਆ, ਇਹਦਾ ਜ਼ੀਰੋ ਤਿਰਾਨਵੇਂ ਆ, ਉਹਦਾ ਚਾਰ ਸੌ ਕੁਛ ਨੰਬਰ।
ਠੀਕ ਹੈ ਚਲੋ ਗਾਇਸ ਹੁਣ ਤੁਹਾਨੂੰ ਆਪਾਂ ਆ ਕੇ ਮਿਲਦੇ ਆਂ।
ਮਸਾਲਿਆਂ ਕੋਈ ਬਣਾ ਲਓ।
ਹਾਂਜੀ ਗਾਇਸ, ਗਾਇਸ, ਕੀ ਕਰਦੇ ਹੋ? ਨਹੀਂ ਆਈ ਤੁਸੀਂ?
ਗਾਇਸ, ਤੀਆਂ ਦੀ ਤਿਆਰੀ ਕਰਦੇ ਆ ਇੱਥੇ, ਤੀਆਂ ਤੀਆਂ ਹੋ ਰਹੀਆਂ।
ਹਾਂ ਗੁਰੀ,
ਹੈਲੋ, ਮੈਂ ਕਹਿੰਦੀ ਆ ਨਾ ਹੁਣੇ ਗਿੱਧਾ ਪਾਉਣ ਲੱਗ ਪਏ।
ਗੁਰੀ ਓਏ ਗੁਰੀ, ਕੀ ਕਰਦਾ ਸੀ ਮੈਂ ਬੱਚਾ? ਹਾਂ ਹਾਂ,
ਮੈਂ ਪਹਿਲਾਂ ਦੱਸਦਾ ਮੈਂ ਪਾਣੇ
ਕਿੱਥੇ ਚੱਲੇ ਆ? ਨਹੀਂ, ਕਿੱਥੇ ਚੱਲੇ ਤੁਸੀਂ? ਕਿੱਥੇ ਚੱਲੇ ਤੁਸੀਂ ਹੁਣ?
ਮੰਮਾ ਫੜੋ ਆ ਦੁੱਧ।
ਹੂੰ, ਝੂਟਾ ਨਹੀਂ ਤੁਹਾਡੇ ਲੋਟ ਆਉਂਦੇ। ਹਾਂ ਹਾਂ,
ਹੁਣੇ ਲੈ ਕੇ ਆਇਆ ਵਾ। ਝੂਟੇ ਨਹੀਂ ਲਾ ਕਿ ਦੇਖਦਾ ਤੇ ਕਿ ਪਿੱਛੇ ਨੂੰ ਕਿੱਦਾਂ ਦੇਖਦਾ ਸੀ।
ਉਹ ਭੱਜ ਗਿਆ ਗੁਰੀ।
ਇਹਨੂੰ ਨਹੀਂ ਲੱਗ ਗਏ।
ਹਾਂ ਹਾਂ
ਉਹ ਕਹਿੰਦਾ ਝੂਟਾ ਹੀ ਨਹੀਂ ਲੋਟ ਆਉਂਦੇ।
ਗੁਰੀ ਨੂੰ ਝੂਟਾ ਨਹੀਂ ਦਵਾਉਣਗੇ।
ਹਾਂ
ਯੋ ਗਾਇਸ,
ਹਾਂ ਬਈ, ਕਿਵੇਂ ਆ?
ਮੈਂ ਐ ਕਰਨ ਲੱਗੀ
ਹਾਂ, ਆਲਾ ਬਲੌਕ ਕਰੀ, ਬਲੌਕ ਬੰਦਾ ਬਈ।
ਗਾਇਜ਼, ਮੀਨਾ ਦਾ ਮੂੰਹ ਬਣਿਆ ਹੋਇਆ।
ਬਲੌਕ ਕਰੀ, ਬਲੌਕ ਕਰੀ, ਬਲੌਕ ਕਰੀ।
ਗਾਇਜ਼, ਮੀਨਾ ਦਾ ਮੂੰਹ ਬਣਿਆ ਹੋਇਆ ਅੱਜ।
नहीं, मेरा मुंह नहीं बना है, मैं ओके हूँ, ठीक हूँ।
ਕਿਉਂ ਬਣਾਇਆ ਮੈंने ਤਾਂ?
ਓਕੇ, ਹੁਣ ਠੀਕ ਹੋ।
ਆਏ ਹਾਏ, ਮੀਨਾ ਜੀ ਕਾ ਓਕੇ।
ਅੰਗਰੇਜ਼ੀ। ਮੀਨਾ ਨੂੰ ਗੱਲਾਂ ਆਉਂਦੀਆਂ ਗਾਇਜ਼, ਹੁਣ ਮੀਨਾ ਨੂੰ ਗੱਲਾਂ ਆਉਂਦੀਆਂ।
ਸਾਡੇ ਸਾਡੇ ਚਾਬੀ ਹੋਏ। ਚੱਲ ਕੋਈ ਨਾ,
यही सिखाते हैं।
ਇਹੀ ਸਿਖਾਤੇ ਆ ਕਹਿੰਦੀ। ਨਹੀਂ, ਤੇਰੀ ਕਦੋਂ ਕਲਾਸ ਆਈ?
ਪਰ ਫਿਰ ਦੇਖ ਲੈ, ਫਿਰ
ਦੇ ਲਾ ਹੁਣ ਆ, ਫਿਰ ਫਿਰ ਇਹਨੇ ਕਹਿਣਾ ਮੈਨੂੰ ਮਾਰਦਾ।
ਦੇਖ ਲੈ ਵੀਰੇ, ਮੈਂ ਦੇਖ ਲਿਆ।
ਹੁਣ ਸੌਖੀ ਆ ਜੂਗੀ ਤਾਂ ਲੈ ਲੈ।
ਤੇ ਮਸਾਂ ਤਾਂ ਵਿਚਾਰੀ ਨਿਕਲਣ ਲੱਗੀ ਐ, ਵੀ ਬੋਲਣ ਲੱਗ ਜਾਂਦੇ ਹੋ ਤੁਸੀਂ ਵੀ।
ਹਾਂ
ਐ ਵੀ ਬੋਲਣ ਮਸਾਂ ਤਾਂ ਨਿਕਲਣ ਲੱਗਦੀ ਹੋ।
ਹਾਂ ਗਾਇਜ਼, ਆ ਮੁੰਡਾ ਸਾਨੂੰ ਬਹੁਤ ਤੰਗ ਕਰਦਾ।
ये
ਹਾਂ
ਇਹਨੇ ਅਡਾਪਟ ਕਰਨਾ
अंगूठे पी पी के
ਇਹ
ਤਾਂ ਕਰ ਲਓ।
अंगूठे खराब कर दिया।
ਆਈ ਨਹੀਂ, ਆਈ ਨਹੀਂ, ਆਪ ਵੀ ਡਿੱਗੇ ਸੀਗੇ। ਮੈਂ ਤਾਂ ਤੁਹਾਨੂੰ ਫੜਨ ਲੱਗੀ ਸੀ।
ਹਾਂ ਹਾਂ।
गाइस देखिए, मुंडा अंगूठा पी पी के अंगूठा पूरा खराब कर दिया।
ਓਏ, ਮੁੰਡਾ ਤਾਂ ਗ੍ਰੇਟ ਬੰਦਾ, ਇਹ
ਕਹਾ ਤਾਂ ਕੋਈ ਇਲਾਜ ਦੱਸੋ।
ये कोई इलाज दस, ये देखिए,
ਇਹ ਤਾਂ ਗ੍ਰੇਟ ਬੰਦਾ
ਹਾਂ, ਨਹੀਂ ਆ
ਲਾਜ ਮੇਰੇ ਕੋਲ ਹੈਗਾ ਵਾ।
ये क्या
ਕਰੇਲਾ ਲਾ ਦੋ।
ਇਹ ਰਸੌਂਦ ਲਾ ਦੇ ਇਹਨੂੰ।
ਕੀ ਲਾ ਦੇ?
ਰਸੌਂਦ, ਰਸੌਂਦ ਹੁੰਦੀ ਆ,
ਮਤਲਬ ਹਾਏ, ਕਿੰਨਾ ਪਸੀਨਾ ਆਇਆ ਇਹਨੂੰ।
इसका कोई इलाज आप लोग बताइए।
ਉਹ ਕੌੜੀ ਚੀਜ਼ ਹੁੰਦੀ ਆ ਰਸੌਂਦ।
ये देखिए,
ਯਾਰ। ਥੋੜੇ ਪਿੱਛੇ ਪਿੱਛੇ ਹੋ ਜਾਣਾ ਤੂੰ, ਆਉਂਦੀਆਂ ਨਹੀਂ ਕੈਮਰੇ 'ਚ ਤੁਸੀਂ।
ਅੰਮਾ, ਮੈਂ ਤਾਂ ਚਪੇੜ ਮਾਰ ਜਾਂਦੀ ਨਾ, ਉਹ ਕਹਿੰਦੇ ਕੈਮਰੇ 'ਚ ਨਹੀਂ ਆਉਂਦੇ। ਪਿੱਛੇ ਪਿੱਛੇ ਹੋ ਜਾ, ਪਿੱਛੇ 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 ਪਿੱਛੇ।
ਹਾਂ, ਹੁਣ ਤੁਹਾਨੂੰ ਹੁਣ ਤੁਹਾਨੂੰ ਹੁਣ ਤੁਹਾਨੂੰ ਗਟਰ ਤੇ ਚੜਨ ਥੋੜੀ ਆ।
ਤੁਸੀਂ ਅੱਧਾ ਕਹਿੰਦੇ ਵੀ ਲੈ ਕੇ
ਓਏ, ਦਰਅਸਲ ਅਸੀਂ ਤਾਂ ਨਹੀਂ ਆਉਂਦੇ ਕਿ ਲਾਈਟ ਨਹੀਂ ਇੱਧਰ ਹੈਗੀ।
हाँ, मेरा तो और नहीं आ जाएगा, दो चांद तो आ जाएगा ये।
ਚਲੋ।
ਯਾਰ, ਆਹ ਲਾਈਟ ਦਾ ਕਿੰਨਾ ਚਾਨਣ ਹੁੰਦਾ ਸੀਗਾ।
ਕਰਦਾ ਹੀ ਨਹੀਂ ਸਹੀ ਆ, ਉਹ ਵੀ ਡਿੱਗੀ ਪਈ ਨੀਚੇ ਨੂੰ।
ਹੂੰ।
ਇਹ ਇਹਨਾਂ ਨੂੰ ਕੰਪਲੇਂਟ ਪਾਉਣੀ ਸੀਗੀ। ਠੀਕ ਹੈ ਗਾਇਸ, ਬਾਏ ਬਾਏ।
ਔਰ ਉੱਪਰ ਕਿੰਨੇ ਸਿੱਕਣੀਆਂ।